ਆਪ ਸਭ ਨੂੰ ਬੜੀ ਹਰਸ਼ੋਲਾਸ ਨਾਲ ਸੂਚਿਤ ਕੀਤਾ ਜਾਂਦਾ ਹੈ ਕਿ ਹਿੰਦੁਸਤਾਨ ਵੈਲਫੇਅਰ ਡੋਨਰਸ ਕਲੱਬ phagwara, ਜੋ ਕਿ ਹਰ ਸਾਲ ਅਗਸਤ ਦੇ ਮਹੀਨੇ ਕਾਰਜਕ੍ਰਮ ਕਰਦੀ ਹੈ, ਖੂਨਦਾਨੀਆਂ ਨੂੰ ਬੁਲਾ ਕੇ ਖੂਨ ਇਕੱਤਰ ਕਰਦੇ ਨੇ ਔਰ ਵੱਖ-ਵੱਖ ਮਰੀਜ਼ਾਂ ਤੱਕ ਪਹੁੰਚਾਉਣ ਵਾਸਤੇ ਵੱਖ-ਵੱਖ ਹਸਪੀਟਲਾਂ ਦੇ ਵਿੱਚ ਉਹ ਦਾਨੀਆਂ ਦਾ ਦਿੱਤਾ ਹੋਇਆ ਯੋਗਦਾਨ ਪਹੁੰਚਾਉਂਦੇ ਨੇ। ਤੋ ਇਸ ਸਾਲ ਵੀ ਚੌਦਾਂ ਸਤੰਬਰ ਨੂੰ ਜੋ ਕਾਰਜਕ੍ਰਮ ਹੈ, ਮਹਾਰਾਜਾ ਪੈਲੇਸ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ ਕਲੱਬ ਦੇ ਵੱਲੋਂ, ਔਰ ਵਿਸ਼ੇਸ਼ ਰੂਪ ਦੇ ਵਿੱਚ ਉਹਦੇ ਵਿੱਚ ਬਹੁਤ ਬਾਹਰੋਂ ਵੀ ਵਧੀਆ ਸ਼ਖਸੀਅਤਾਂ, ਸਭ ਧਾਰਮਿਕ ਸਮਾਜਿਕ ਸ਼ਖਸੀਅਤਾਂ ਨੇ ਹਿੱਸਾ ਲੈਣਾ ਹੈ। ਤਾਂ ਤੁਹਾਨੂੰ ਸਭ ਨੂੰ ਬੇਨਤੀ ਹੈ, ਆਸ਼ੂ ਦੀ ਹੱਟੀ ਬੰਗਾ ਰੋਡ phagwara ਦੇ ਵੱਲੋਂ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਚੌਦਾਂ ਸਤੰਬਰ ਨੂੰ ਮਹਾਰਾਜਾ ਪੈਲੇਸ ਵਿੱਚ ਸਵੇਰੇ ਨੌਂ ਵਜੇ ਹੀ ਕਾਰਜਕ੍ਰਮ ਸ਼ੁਰੂ ਹੋ ਜਾਣਾ ਹੈ। ਸਾਰੇ ਪਹੁੰਚੋ ਔਰ ਇਕੱਤੀਵਾਂ ਜੋ ਵਿਸ਼ਾਲ ਮੇਗਾ ਇਹ ਕੈਂਪ ਲਗਾਇਆ ਜਾ ਰਿਹਾ ਹੈ, ਉਹਦੇ ਵਿੱਚ ਆਪਣਾ ਯੋਗਦਾਨ ਪਾਓ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਆਸ਼ੂ ਦੀ ਹੱਟੀ ਬੰਗਾ ਰੋਡ phagwara ਤੋਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਦਾ ਪੂਰਾ ਸਹਿਯੋਗ ਦਿਓ। ਧੰਨਵਾਦ ਜੀ। ਠੀਕ ਹੈ।